ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਜੀਵਨ ਗਾਥਾ ਦੇ ਵਿੱਚੋਂ ਅੱਜ ਆਪਾਂ ਨਾ ਉਹਨਾਂ ਦੀ ਦੂਸਰੀ ਉਦਾਸੀ ਜਿਹੜੀ ਹੈ ਨਾ, ਉਹਦੇ ਬਾਰੇ ਥੋੜ੍ਹੀ ਜਿਹੀ ਵਿਚਾਰ ਕਰਨੀ। ਸਿਰਫ ਸ਼ਹਿਰਾਂ ਨਗਰਾਂ ਦੇ ਨਾਂ ਹੀ ਆਪਾਂ ਮਾੜੇ ਜਿਹੇ ਸਾਂਝੇ ਕਰਨੇ ਆ, ਕਿਉਂਕਿ ਜਿੱਥੇ ਵੀ ਅਸੀਂ ਕਿਤੇ ਜਾਂਦੇ ਹਾਂ ਤੇ ਉਹਨਾਂ ਦੀ ਯਾਤਰਾ ਲਿਖੀ ਹੁੰਦੀ ਤੇ ਉਹ ਸਭ ਕੁਝ ਗਲਤ ਲਿਖਿਆ ਹੋਇਆ ਵਾ। ਪਰ ਆਪਾਂ ਬੜੀ ਮਿਹਨਤ ਦੇ ਨਾਲ ਉਹ ਰੂਟ ਲੱਭਿਆ ਵੀ ਬਾਬਾ ਗੁਰੂ ਨਾਨਕ ਸਾਹਿਬ ਨੇ ਦੂਸਰੀ ਉਦਾਸੀ ਕਿੱਥੋਂ ਆਰੰਭ ਕੀਤੀ ਸੀ ਤੇ ਕਿੱਥੇ ਗਏ ਤੇ ਵਾਪਸੀ ਕਿੱਧਰ ਦੀ ਆਏ। ਇਹ ਯਾਤਰਾ ਜਿਹੜੀ ਆ ਪੰਦਰਾਂ ਸੌ ਤਿੰਨ ਜਾਂ ਚਾਰ ਦੇ ਲਾਗੇ ਆਰੰਭ ਹੁੰਦੀ ਆ ਦੂਸਰੀ ਯਾਤਰਾ। ਇਹ ਉਦਾਸੀ ਨਹੀਂ ਹੈ ਬਾਬੇ ਨੇ ਉਦਾਸੀਆਂ ਕੀਤੀਆਂ, ਉਦਾਸੀ ਤੇ ਇੱਕੋ ਹੀ ਹੈ। ਉਦਾਸੀ ਧਾਰਨ ਕਰਕੇ ਬਾਬਾ ਗੁਰੂ ਨਾਨਕ ਸਾਹਿਬ ਨੇ ਯਾਤਰਾ ਕੀਤੀਆਂ। ਤੇ ਜਿਹੜੀ ਦੂਸਰੀ ਯਾਤਰਾ ਵਾ ਇਹ ਸੁਲਤਾਨਪੁਰ ਤੋਂ ਆਰੰਭ ਹੁੰਦੀ ਆ ਪੰਦਰਾਂ ਸੌ ਤਿੰਨ ਜਾਂ ਚਾਰ ਦੇ ਲਾਗੇ, ਤੇ ਚਲਦੇ ਚਲਦੇ ਬਾਬਾ ਗੁਰੂ ਨਾਨਕ ਸਾਹਿਬ ਜੀ ਸਮੁੰਦਰ ਦੇ ਵਿੱਚ ਸ੍ਰੀ ਲੰਕਾ ਤੱਕ ਪਹੁੰਚਦੇ ਆ, ਤੇ ਸ੍ਰੀ ਲੰਕਾ ਤੋਂ ਵਾਪਸ ਫਿਰ ਸੁਲਤਾਨਪੁਰ ਆਉਂਦੇ ਆ। ਇਹ ਅੱਠ ਸਾਲ ਲੱਗ ਜਾਂਦੇ ਇਸ ਯਾਤਰਾ ਨੂੰ। ਤੇ ਜਦੋਂ ਸੁਲਤਾਨਪੁਰ ਤੋਂ ਤੁਰਦੇ ਆ ਤੇ ਪਹਿਲਾ ਪੜਾਅ ਜਿਹੜਾ ਕਰਦੇ ਦਰਿਆ ਲੰਘ ਕੇ ਸਤਲੁਜ ਮੋਗੇ ਤੇ ਅੱਗੇ ਪਿੰਡ ਆ ਤਖਤੂਪੁਰਾ, ਉੱਥੇ ਭਰਥਰੀ ਨਾਥ ਜੋਗੀ ਗੁਫਾ 'ਚ ਰਹਿੰਦਾ ਸੀ, ਉਹਦੇ ਨਾਲ ਗੋਸ਼ਟ ਹੋਈ ਆ, ਉੱਥੇ ਗੁਰਦੁਆਰਾ। ਇਸ ਤੋਂ ਅੱਗੇ ਮਹਾਰਾਜ ਤੁਰਦੇ ਆ ਤੇ ਫਿਰੋਜ਼ਪੁਰ ਦਾ ਜ਼ਿਲ੍ਹਾ ਜਿਹੜਾ ਉਹਦੀ ਜਿਹੜੀ ਤਹਿਸੀਲ ਸੀ ਉਦੋਂ ਮੁਕਤਸਰ ਹੁੰਦੀ ਸੀ, ਤੇ ਉਹਦਾ ਇੱਕ ਪਿੰਡ ਆ ਸਰਾਏ ਨਾਗਾ, ਮੱਤੇ ਦੀ ਸਰਾਂ, ਜਿਹੜਾ ਗੁਰੂ ਅੰਗਦ ਸਾਹਿਬ ਦਾ ਪਿੰਡ ਆ, ਤੇ ਉੱਥੇ ਗੁਰੂ ਅੰਗਦ ਸਾਹਿਬ ਦੇ ਪਿਤਾ ਦੇ ਨਾਲ ਵਿਚਾਰ ਹੁੰਦੀ ਆ। ਇਸ ਤੋਂ ਅੱਗੇ ਗੁਰੂ ਨਾਨਕ ਸਾਹਿਬ ਫਰੀਦਕੋਟ ਦਾ ਇੱਕ ਪਿੰਡ ਹੈ ਕੋਟਕਪੂਰਾ, ਉਹਦੀ ਤਹਿਸੀਲ ਆ, ਤੇ ਸ਼ਾਇਦ ਕੋਟਕਪੂਰੇ ਦੇ ਅਗਲੇ ਪਾਸੇ ਪਿੰਡ ਵਾ ਲੰਬਾਂ ਵਾਲੀ, ਬਰਗਾੜੀ ਦੇ ਲਾਗੇ ਉੱਥੇ ਇੱਕ ਪੈਂਦਾ। ਇੱਥੇ ਗੁਰੂ ਨਾਨਕ ਸਾਹਿਬ ਦੇ ਦੀ ਯਾਦ ਵਿੱਚ ਗੁਰਦੁਆਰਾ ਪਿੰਡ ਵਿੱਚ। ਇੱਥੇ ਕਿਤੇ ਸਾਧੂ ਨੂੰ ਮਹਾਰਾਜ ਨੇ ਸਰਾਫ ਦਿੱਤਾ ਸੀ, ਮਰਦਾਨਾ ਪਾਣੀ ਲੈਣ ਗਿਆ ਸੀ, ਉਹਨੇ ਪਾਣੀ ਨਹੀਂ ਦਿੱਤਾ, ਨੀਚ ਜਾਤ ਦਾ ਹੋਣ ਕਰਕੇ ਡੇਰੇ ਚੋਂ ਬਾਹਰ ਕੱਢ ਦਿੱਤਾ ਸੀ। ਇੱਥੇ ਗੁਰਦੁਆਰਾ ਪਿਆ ਇਸ ਪਿੰਡ ਵਿੱਚ।
ਇਸ ਤੋਂ ਅੱਗੇ ਮਹਾਰਾਜ ਜਾਂਦੇ ਬਠਿੰਡਾ, ਤੇ ਬਠਿੰਡੇ ਤੋਂ ਗੁਰਦੁਆਰਾ ਤਾਂ ਕੋਈ ਹੈ ਨਹੀਂ, ਪਰ ਇਹਦੀ ਲੰਘ ਕੇ ਜਾਂਦੇ ਹੋ। ਤੇ ਸਾਬੋ ਕੀ ਤਲਵੰਡੀ ਤੋਂ ਵੀਹ ਕਿਲੋਮੀਟਰ ਹਟਵਾਂ ਪਿੰਡ ਹੈ ਦਾਨੇ ਵਾਲੀਆ, ਕੋਈ ਡਾਨੇ ਕੋਈ ਦਾਨੇ, ਇੱਦਾਂ ਕਰਕੇ ਦੋ ਨਾਂ ਵੱਜਦੇ ਉਸ ਪਿੰਡ ਦੇ। ਉੱਥੇ ਪਿੰਡੋਂ ਬਾਹਰ-ਬਾਹਰ ਦੋ ਕਿਲੋਮੀਟਰ 'ਤੇ ਗੁਰਦੁਆਰਾ ਮਠਿਆਈ ਸਰ ਸਾਹਿਬ, ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਦਸਵੀਂ। ਇਹ ਇੱਥੇ ਜਿਹੜੀ ਮਠਿਆਈਆਂ ਵਾਲੀ ਕਹਾਣੀ ਸੁਣਾਉਂਦੇ ਨੇ, ਕਿੱਕਰਾਂ ਤੋਂ ਮਠਿਆਈਆਂ ਝੜੀਆਂ, ਇੱਥੇ ਝੜੀਆਂ ਸਨ। ਪਰ ਅੱਜ ਕੱਲ੍ਹ ਦਾ ਵਿਗਿਆਨਕ ਯੁੱਗ ਆ, ਕਹਿੰਦਾ ਇਹ ਹੁੰਦਾ ਹੀ ਨਹੀਂ ਗਾ ਉੱਥੇ। ਪਰ ਵੈਦਾ ਉਹ ਹੈਗੀ ਆ, ਬੇਰੀ ਹੈਗੀ ਆ, ਤੇ ਗੁਰਦੁਆਰਾ ਮਠਿਆਈ ਸਰ ਸਾਹਿਬ। ਇਸ ਤੋਂ ਅੱਗੇ ਮਹਾਰਾਜ ਦੇ ਸਰਦੂਲਗੜ੍ਹ, ਇਹ ਪੰਜਾਬ ਦਾ ਆਖਰੀ ਕਸਬਾ ਹੈ ਸਰਦੂਲਗੜ੍ਹ। ਇਸ ਤੋਂ ਅੱਗੇ ਫਿਰ ਹਰਿਆਣਾ ਸ਼ੁਰੂ ਹੋ ਜਾਂਦਾ, ਤੇ ਹਰਿਆਣੇ ਵਿੱਚ ਜਦੋਂ ਮਹਾਰਾਜ ਇੰਟਰ ਕਰਦੇ ਆ ਤੇ ਸ਼ਹਿਰ ਆ ਗਿਆ ਸਰਸਾ, ਸਿਰਸਾ, ਉਹ ਜਿਹੜਾ ਰਾਮ ਰਹੀਮ ਦਾ ਸ਼ਹਿਰ ਵਾ। ਇੱਥੇ ਮਹਾਰਾਜ ਦਾ ਗੁਰਦੁਆਰਾ ਚਿੱਲਾ ਸਾਹਿਬ, ਚਾਲੀ ਦਿਨ ਮਹਾਰਾਜ ਨੇ ਪੀਰਾਂ ਦੇ ਨਾਲ ਬਹਿਸਬਾਜ਼ੀ ਕਰਕੇ ਤੇ ਚਿੱਲਾ ਕੱਟਿਆ ਉੱਥੇ। ਇਸ ਤੋਂ ਹੋਰ ਹਰਿਆਣਾ ਤੋਂ ਅੱਗੇ ਜਦੋਂ ਲੰਘ ਜਾਂਦੇ ਮਾਰ ਥੋੜ੍ਹਾ ਜਿਹਾ, ਤੇ ਹੁਣ ਆ ਜਾਂਦਾ ਬੀਕਾਨੇਰ। ਬੀਕਾਨੇਰ ਦੇ ਲਾਗੇ ਪਿੰਡ ਵਾ ਇੱਕ ਕੋਲਾ ਆਤ, ਉੱਥੇ ਮਹਾਰਾਜ ਦਾ ਇੱਕ ਸਥਾਨ ਹੈਗਾ ਜਿੱਥੇ ਜੈਨੀਆਂ ਦੇ ਨਾਲ ਚਰਚਾ ਹੋਈ। ਇਸ ਤੋਂ ਥੋੜ੍ਹਾ ਜਿਹਾ ਅੱਗੇ ਤੁਰਦੇ ਰਾਜਸਥਾਨ ਦੇ ਵਿੱਚ ਤੇ ਆ ਗਿਆ ਕਸਬਾ, ਆ ਗਿਆ ਪੋਖਰਨ। ਇੱਥੇ ਗੁਰਦੁਆਰਾ ਅੱਕ ਸਾਹਿਬ ਆ। ਇੱਥੇ ਮਰਦਾਨੇ ਨੇ ਆਖਿਆ ਬਾਬਾ ਜੀ ਭੁੱਖ ਲੱਗੀ, ਬਾਬਾ ਜੀ ਨੇ ਆਖਿਆ ਫਿਰ ਅੱਕ ਖਾ ਲਾ। ਇਸ ਤੋਂ ਮਹਾਰਾਜ ਅੱਗੇ ਤੁਰਦੇ ਜੋਧਪੁਰ, ਇੱਥੇ ਜੈਨੀਆਂ ਦਾ ਬਹੁਤ ਵੱਡਾ ਗੜ੍ਹ ਸੀ ਤੇ ਬਾਬੇ ਜੀ ਦੀ ਇੱਥੇ ਗੋਸ਼ਟ ਹੋਈ ਆ ਜੋਧਪੁਰ 'ਚ। ਜਦੋਂ ਮਹਾਰਾਜ ਜੋਧਪੁਰ ਤੋਂ ਅੱਗੇ ਤੁਰਦੇ ਆ ਤੇ ਆ ਗਿਆ ਅਜਮੇਰ, ਮੁਸਲਮਾਨਾਂ ਦਾ ਗੜ੍ਹ। ਉਹ ਕਹਿਣ ਲੱਗੇ ਸਾਡੇ ਨਾਲ ਇੱਥੇ ਬਹੁਤ ਤੁਸੀਂ ਹਿੰਦੂ ਹੋ ਤੇ ਅਸੀਂ ਆਪਣੇ ਜਗ੍ਹਾ 'ਤੇ ਹਿੰਦੂ ਨੂੰ ਨਹੀਂ ਰਹਿਣ ਦਿੰਦੇ। ਉਹਦੇ ਨਾਲ ਹੀ ਪੁਸ਼ਕਰ ਵਾ। ਮਹਾਰਾਜ ਫਿਰ ਰਾਤ ਉੱਥੇ ਵਿਸ਼ਰਾਮ ਕਰਦੇ ਪੁਸ਼ਕਰ ਹਿੰਦੂਆਂ ਦੇ ਤੀਰਥ ਉੱਤੇ, ਉੱਥੇ ਬਾਬਾ ਜੀ ਦੀ ਯਾਦ ਵਿੱਚ ਗੁਰਦੁਆਰਾ ਹੈਗਾ। ਅੱਗੇ ਹੁਣ ਰਾਜਸਥਾਨ ਹੀ ਚੱਲਣ ਦੇ ਅੱਗੇ ਆ ਗਿਆ ਭੀਲਵਾੜਾ। ਇਸ ਇਲਾਕੇ ਵਿੱਚ ਬਹੁਤ ਵੱਡਾ ਪ੍ਰਚਾਰ ਕੀਤਾ ਬਾਬਾ ਜੀ ਨੇ, ਵਣਜਾਰੇ ਸਿੱਖ ਬਣਾਏ। ਅੱਗੇ ਉਦੈਪੁਰ ਰਾਜਸਥਾਨ ਦਾ, ਫਿਰ ਅੱਗੇ ਸ਼ਹਿਰ ਆ ਗਿਆ ਪਾਲਣਪੁਰ, ਇਹ ਰਾਜਸਥਾਨ ਦੇ ਵਿੱਚੋਂ ਦੀ ਮਹਾਰਾਜ ਤੁਰੇ ਜਾਂਦੇ ਆ। ਉੱਥੇ ਪਾਲਣਪੁਰ ਕੋਈ ਮਾਊਂਟ ਆਬੂ ਹੈਗਾ ਕੋਈ, ਉੱਥੇ ਮਹਾਰਾਜ ਯਾਦ ਵਿੱਚ ਗੁਰਦੁਆਰਾ ਬਣਿਆ ਹੋਇਆ ਪਹਿਲੀ ਪਾਤਸ਼ਾਹੀ। ਇਸ ਤਰ੍ਹਾਂ ਜਦੋਂ ਅੱਗੇ ਜਾਂਦੇ ਮਹਾਰਾਜ ਹੁਣ ਗੁਜਰਾਤ ਸ਼ੁਰੂ ਹੋ ਗਿਆ। ਗੁਜਰਾਤ ਦਾ ਉੱਤਰ ਇਲਾਕਾ, ਉੱਤਰਲੀ ਸਾਈਡ ਅਹਿਮਦਗੜ੍ਹ ਆ ਗਿਆ ਵੱਡਾ ਸ਼ਹਿਰ। ਯਾਦਗਾਰ ਤੇ ਉੱਥੇ ਹੈ ਨਹੀਂ ਬਾਬਾ ਜੀ ਦੀ ਕੋਈ, ਪਰ ਫਿਰ ਵੀ ਪੰਦਰਾਂ ਸੋਲਾਂ ਵੱਡੇ ਗੁਰਦੁਆਰੇ, ਬਹੁਤ ਸਿੱਖ ਉੱਥੇ ਰਹਿੰਦੇ ਆ ਤੇ ਵੱਡੇ ਗੁਰਦੁਆਰੇ ਪੰਦਰਾਂ ਸ਼ਹਿਰ ਦੇ ਵਿੱਚ, ਇਤਿਹਾਸਿਕ ਗੁਰਦੁਆਰਾ ਕੋਈ ਨਹੀਂ। ਇਸ ਤੋਂ ਅੱਗੇ ਮਹਾਰਾਜ ਤੁਰ ਜਾਂਦੇ ਆ ਵਡੋਦਰਾ, ਇਹ ਵੀ ਗੁਜਰਾਤ ਦਾ ਵੱਡਾ ਸ਼ਹਿਰ ਵਾ। ਜਦੋਂ ਵਡੋਦਰਾ ਲੰਘਦੇ ਆ ਤੇ ਅੱਗੇ ਆ ਗਿਆ ਬੜੂਚ, ਤੇ ਬੜੂਚ ਇੱਥੋਂ ਦੀ ਨਰਮਦਾ ਵਗਦੀ ਬਹੁਤ ਵੱਡੀ ਨਦੀ ਆ। ਇੱਥੇ ਗੁਰਦੁਆਰਾ ਕੰਢੇ ਤੇ ਬਣਿਆ ਚਾਦਰ ਸਾਹਿਬ, ਚਾਦਰ ਪਾ ਕੇ ਮਹਾਰਾਜ ਅੱਗੇ ਟੱਪ ਆਪਣੇ ਨਦੀ ਲੰਘ ਜਾਂਦੇ ਆ। ਉਸ ਦੇ ਅੱਗੇ ਸੂਰਤ, ਨਾਸਿਕ ਤੇ ਮਾਲੇਗਾਂਵ, ਇਹ ਇਲਾਕਾ ਜਿਹੜਾ ਇਹ ਵਣਜਾਰੇ ਸਿੱਖਾਂ ਦਾ ਇਲਾਕਾ ਵਾ। ਇਤਿਹਾਸਿਕ ਗੁਰਦੁਆਰਾ ਕੋਈ ਨਹੀਂ ਆ, ਉਹ ਤੇ ਆਪ ਗਰੀਬ ਝੌਂਪੜੀਆਂ 'ਚ ਬੈਠੇ, ਉਹਨਾਂ ਨੇ ਗੁਰਦੁਆਰੇ ਕਿੱਥੋਂ ਪਾ ਲੈਣੇ ਸੀ। ਹੁਣ ਜਿਹੜੀਆਂ ਜਗੀਰਾਂ ਲਗਾਈਆਂ ਗੁਰਦੁਆਰਿਆਂ ਦੇ ਨਾਲ, ਪੰਜ ਪੰਜ ਸੌ ਕਿੱਲਾ, ਹਜ਼ਾਰ ਹਜ਼ਾਰ ਕਿੱਲਾ, ਇਹ ਰਾਜਿਆਂ ਨੇ ਲਵਾਈਆਂ, ਗਰੀਬਾਂ ਨੇ ਥੋੜ੍ਹਾ ਕੁ ਲਵਾ ਦੇਣੀਆਂ ਸੀ। ਗਰੀਬਾਂ ਕੋਲ ਤੇ ਆਪ ਝੌਂਪੜੀ ਵਾਸਤੇ ਜਗ੍ਹਾ ਨਹੀਂ ਹੈਗੀ ਤੇ ਗਰੀਬ ਨੇ ਕੀ ਦਾਨ ਕਰਨਾ ਹੁੰਦਾ ਹੈ। ਇੱਥੋਂ ਮਹਾਰਾਜ ਹੁਣ ਸਮੁੰਦਰ ਤੋਂ ਹਟ ਜਾਂਦੇ ਨੇ, ਇਹ ਸਮੁੰਦਰੀ ਇਲਾਕਾ ਹੈ, ਬੜੂਚ, ਨਾਸਕ, ਸੂਰਤ। ਇੱਥੋਂ ਮਹਾਰਾਜ ਹੁਣ ਫਿਰ ਚੜ੍ਹਦੇ ਸਾਈਡ ਨੂੰ ਹੋ ਜਾਂਦੇ ਆ, ਬੁਰਹਾਨਪੁਰ। ਇਹ ਜਦੋਂ ਆਪਾਂ ਜਾਂਦੇ ਨਾ ਹਜ਼ੂਰ ਸਾਹਿਬ ਨੂੰ, ਇਹ ਮਹਾਰਾਸ਼ਟਰ ਦਾ ਇੱਕ ਸਟੇਸ਼ਨ ਹੈ ਤੇ ਮਨਵਾੜ ਤੋਂ ਪਹਿਲਾਂ ਆਉਂਦਾ ਹੈ। ਇੱਥੇ ਇੱਕ ਨਦੀ, ਉਹਨੂੰ ਤਾਪਤੀ ਨਦੀ ਕਹਿੰਦੇ, ਉਹਦੇ ਕੰਢੇ ਉੱਤੇ ਬਾਬਾ ਗੁਰੂ ਨਾਨਕ ਸਾਹਿਬ ਜੀ ਦਾ ਵੀ ਸਥਾਨ ਹੈਗਾ ਹੈ ਤੇ ਦਸਵੇਂ ਪਾਤਸ਼ਾਹ ਵੀ ਇਸ ਜਗ੍ਹਾ ਤੇ ਰੁਕਦੇ ਨੇ, ਬੁਰਹਾਨਪੁਰ। ਇਸ ਤਰ੍ਹਾਂ ਮਹਾਰਾਜ ਅੱਗੇ ਤੁਰ ਪੈਂਦੇ ਨੇ ਸੋਲਾਪੁਰ। ਇੱਥੇ ਵੀ ਵਣਜਾਰਿਆਂ ਦਾ ਗੜ੍ਹ ਵਾ, ਲੱਖਾਂ ਕਰੋੜਾਂ ਦੀ ਗਿਣਤੀ 'ਚ ਇੱਥੇ ਵਣਜਾਰੇ ਸਿੱਖ ਰਹਿੰਦੇ ਆ। ਇਹ ਬਾਬੇ ਦੇ ਪ੍ਰਚਾਰ ਦਾ ਸਦਕਾ ਹੈ।
ਇਸ ਤਰ੍ਹਾਂ ਮਹਾਰਾਜ ਫਿਰ ਅੱਗੇ ਤੁਰ ਜਾਂਦੇ ਹਿੰਗੋਲੀ ਤੇ ਅੱਗੇ ਆ ਗਿਆ ਨੰਦੇੜ, ਜਿਹਨੂੰ ਅਬਚਲ ਨਗਰ ਆਪਾਂ ਕਹਿੰਦੇ ਆ, ਹਜੂਰ ਸਾਹਿਬ। ਇਹਦੇ ਲਾਗੇ ਇੱਕ ਗੁਰਦੁਆਰਾ ਨਾਨਕਸਰ, ਉੱਥੇ ਸਰੋਵਰ ਆਪਣੇ ਆਪ ਉਹ 'ਚ ਪਾਣੀ ਆਉਂਦਾ, ਬਾਹਰੋਂ ਨਹੀਂ ਪੈਂਦਾ ਕਿਤੇ। ਇੱਥੋਂ ਮਹਾਰਾਜ ਅੱਗੇ ਹੁਣ ਮਹਾਰਾਸ਼ਟਰ ਤੋਂ ਅੱਗੇ ਕਰਨਾਟਕਾ 'ਚ ਜਾਂਦੇ ਆ, ਜਿੱਥੇ ਨਾਨਕ ਝੀਰਾ ਗੁਰਦੁਆਰਾ ਵਾ, ਬਿਦਰ ਸ਼ਹਿਰ ਵਿੱਚ ਮਹਾਰਾਜ ਦਾ ਯਾਦਗਾਰ ਵਾ ਨਾਨਕ ਝੀਰਾ। ਇਹ ਨਾਨਕ ਝੀਰਾ ਕਰਨਾਟਕ ਤੋਂ ਅੱਗੇ ਜਿਹੜੀ ਅੱਗੇ ਇਹ ਬੈਂਗਲੂਰ ਵੀ ਕਰਨਾਟਕ 'ਚ ਪੈਂਦਾ, ਇੱਧਰ ਨੂੰ ਮਹਾਰਾਜ ਅੱਗੇ ਤੁਰ ਗਏ। ਹੁਣ ਫੇਰ ਹੁਣ ਫੇਰ ਇਹ ਮਹਾਰਾਜ ਸਮੁੰਦਰ ਦੇ ਕੰਢੇ ਤੇ ਹੋ ਗਏ, ਆ ਗਿਆ ਸ਼ਹਿਰ ਰਾਮੇਸ਼ਵਰ, ਹਿੰਦੂਆਂ ਦਾ ਸ਼ਹਿਰ ਵਾ, ਆਪਣਾ ਸਥਾਨ ਵਾ, ਜਿੱਥੋਂ ਸ਼੍ਰੀ ਰਾਮਚੰਦਰ ਜੀ ਸ਼੍ਰੀ ਲੰਕਾ ਨੂੰ ਪੁਲ ਬਣਾ ਕੇ ਗਏ ਸੀ, ਉਹਨੂੰ ਕਹਿੰਦੇ ਰਾਮੇਸ਼ਵਰ। ਇੱਥੇ ਵੀ ਯਾਦ ਵਿੱਚ ਗੁਰਦੁਆਰਾ ਹੈਗਾ। ਇੱਥੋਂ ਮਹਾਰਾਜ ਜਾਂਦੇ ਹੁਣ ਸ਼੍ਰੀ ਲੰਕਾ ਸਮੁੰਦਰ ਦੇ ਵਿੱਚ, ਰਾਜੇ ਸ਼ਿਵਨਾਥ ਨੂੰ ਮਿਲਦੇ ਜਾ ਕੇ, ਉਹਨੂੰ ਉਪਦੇਸ਼ ਦਿੰਦੇ, ਉਹਦਾ ਭਲਾ ਕਰਕੇ, ਉਹਦਾ ਸੁੱਕਾ ਬਾਗ ਹਰਿਆ ਕਰਕੇ ਤੇ ਫੇਰ ਮਹਾਰਾਜ ਬੇੜੀ ਦੇ ਆਸਰੇ ਪਤਾ ਨਹੀਂ ਕਿੱਦਾਂ ਫੇਰ ਸਮੁੰਦਰ ਚੋਂ ਬਾਹਰ ਆ ਜਾਂਦੇ ਨੇ ਰਮੇਸ਼ਵਰੀ। ਇੱਥੋਂ ਮਹਾਰਾਜ ਹੁਣ ਸਮੁੰਦਰ ਦੇ ਕੰਢੇ ਕੰਢੇ ਤੁਰ ਪਏ ਨੇ ਬੰਗਾਲ ਸਾਈਡ ਨੂੰ, ਤੇ ਪਹਿਲਾ ਸ਼ਹਿਰ ਆ ਗਿਆ ਪਾਂਡੀਚੇਰੀ, ਚੇਨਈ, ਜਿਹਨੂੰ ਅੱਜ ਕੱਲ੍ਹ ਰਮਦਾ ਮਦਰਾਸ ਵੀ ਸ਼ਾਇਦ ਕਹਿੰਦੇ। ਉੱਥੇ ਗੁਰਦੁਆਰਾ ਹੈਗਾ ਤਿਲੰਗੰਜ ਤਿਲਗੰਜੀ ਸਾਹਿਬ। ਉੱਥੇ ਮਹਾਰਾਜ ਤਿਲ ਘੋਟ ਕੇ ਸਿੱਧਾਂ ਨੂੰ ਪਿਆਇਆ ਸੀ ਵੀ ਵੰਡ ਕੇ ਖਾਣ ਦਾ ਤਰੀਕਾ ਹੋਣਾ ਚਾਹੀਦਾ, ਥੋੜ੍ਹੇ ਜਿਹੇ ਵੰਡਿਆ ਜਾ ਸਕਦਾ, ਐਉਂ ਕਹਿ ਲਓ। ਇੱਥੋਂ ਮਹਾਰਾਜ ਸਮੁੰਦਰ ਦੇ ਕੰਢੇ ਕੰਢੇ ਅੱਗੇ ਜਾਂਦੇ ਨੇ ਵਿਸਾਖਾ ਪਟਨਾ, ਇਹ ਸਮੁੰਦਰੀ ਇਲਾਕਾ, ਤੇ ਵਿਸਾਖਾ ਪਟਨਾ ਤੋਂ ਅੱਗੇ ਮਹਾਰਾਜ ਜਾਂਦੇ ਆ ਜਗਨਨਾਥਪੁਰੀ, ਬਿਲਕੁਲ ਸਮੁੰਦਰ ਦੇ ਕੰਢੇ ਉੱਤੇ। ਇੱਥੇ ਮਹਾਰਾਜ ਨੇ ਆਖਿਆ ਸੀ ਗਗਨ ਮੈਂ ਥਾਲ ਰਵ ਚੰਦ ਦੀਪਕ, ਇਹ ਸ਼ਬਦ ਉੱਥੇ ਉਚਾਰਨ ਕੀਤਾ। ਤੇ ਜਗਨਨਾਥਪੁਰੀ ਤੋਂ ਮਹਾਰਾਜ ਹੁਣ ਐ ਨੂੰ ਵਾਪਸ ਆਉਂਦੇ ਨੇ ਦਿੱਲੀ ਵੱਲ ਨੂੰ। ਤੇ ਜਗਨਨਾਥ ਜਿਹੜਾ ਉੜੀਸਾ ਦੀ ਰਾਜਧਾਨੀ ਆ ਭੁਵਨੇਸ਼ਵਰ, ਉਹਨਾਂ ਪਿੰਡਾਂ ਦੇ ਵਿੱਚ ਇੱਕ ਗੁਰਦੁਆਰਾ ਵਾ ਬਾਬਾ ਜੀ ਦਾ, ਉੱਥੇ ਕੜਾ ਪਿਆ ਵਾ, ਉਹਨੂੰ ਕੜੇ ਵਾਲਾ ਗੁਰਦੁਆਰਾ ਵੀ ਕਹਿੰਦੇ ਆ। ਉਹ ਲੋਕ ਅਜੇ ਵੀ ਗੁਰੂ ਨਾਨਕ ਦੀ ਫੋਟੋ ਰੱਖ ਕੇ ਬੈਠੇ ਤੇ ਉਹਦਾ ਨਾਂ ਲੈਂਦੇ ਆ। ਉਹ ਪਿੰਡ ਦਾ ਨਾਂ ਵੀ ਹੈਗਾ ਇਤਿਹਾਸ ਵਿੱਚ ਤੇ ਉੱਥੇ ਗੁਰਦੁਆਰਾ ਵੀ ਹੈਗਾ। ਇਸ ਤਰ੍ਹਾਂ ਗਾਂਹ ਫਿਰ ਮਹਾਰਾਜ ਸੇਬਲਪੁਰ ਤੇ ਬਿਲਾਸਪੁਰ, ਇਹ ਜਿਹੜੇ ਆ ਉੜੀਸਾ ਝਾਰਖੰਡ ਦੇ ਇਲਾਕੇ ਆ। ਉੜੀਸਾ 'ਚ ਮਹਾਰਾਜ ਫਿਰ ਰਹਿ ਗਏ, ਝਾਰਖੰਡ, ਉਹ ਜਿਹੜਾ ਟਾਟਾ ਨਗਰ, ਇਹਨਾਂ ਇਲਾਕਿਆਂ ਦੇ ਵਿੱਚੋਂ ਦੀ ਮਹਾਰਾਜ ਹੁਣ ਇਹਨੂੰ ਦਿੱਲੀ ਨੂੰ ਆ ਰਹੇ, ਪੰਜਾਬ ਨੂੰ ਆ ਰਹੇ ਆ। ਤੇ ਚੱਲਦੇ ਚੱਲਦੇ ਅੱਗੇ ਆ ਗਿਆ ਜੱਬਲਪੁਰ। ਇੱਥੇ ਮਹਾਰਾਜ ਦੀ ਗੋਸ਼ਟ ਹੁੰਦੀ ਆ ਕੌਡੇ ਰਾਕਸ਼ ਦੇ ਨਾਲ ਚਰਚਾ, ਜੱਬਲਪੁਰ। ਇਹ ਹੁਣ ਮੱਧ ਪ੍ਰਦੇਸ਼ ਆ ਗਿਆ। ਜੱਬਲਪੁਰ ਦੇ ਵਿੱਚ ਫਿਰ ਤੋਂ ਅੱਗੇ ਤੁਰਦੇ ਮਹਾਰਾਜ ਆਉਂਦੇ ਇੰਦੌਰ। ਉੱਥੇ ਗੁਰਦੁਆਰਾ ਇਮਲੀ ਸਾਹਿਬ ਹੈ ਸ਼ਹਿਰ ਦੇ ਬਾਹਰ ਵਾੜ, ਤੇ ਬਹੁਤ ਵੱਡਾ ਨੁਕਸਾਨ ਇੰਦਰਾ ਗਾਂਧੀ ਦੇ ਮਰਨ ਤੋਂ ਬਾਅਦ ਉੱਥੇ ਸਿੱਖਾਂ ਦਾ ਹੋਇਆ। ਬਹੁਤ ਜਾਇਦਾਦਾਂ, ਬਹੁਤ ਬੰਦਿਆਂ ਨੂੰ ਬੁਰੀ ਤਰ੍ਹਾਂ ਸਾੜ ਸਾੜ ਕੇ ਜੀਂਦਿਆਂ ਨੂੰ ਮਾਰਿਆ ਗਿਆ। ਇਹ ਟਾਇਰ ਜਿਹੜੇ ਪਾਏ ਸੀ ਉਸ ਸ਼ਹਿਰ ਦੇ ਵਿੱਚ ਪਾਏ ਸੀ ਸਿੱਖਾਂ ਦੇ ਗਲ ਵਿੱਚ, ਇੰਦੌਰ। ਉੱਥੇ ਬਹੁਤ ਸਿੱਖਾਂ ਦੇ ਬਹੁਤ ਟਰੱਕਾਂ ਟਰੁੱਕਾਂ ਦਾ ਕਾਰੋਬਾਰ ਅੱਜ ਵੀ ਹੈ ਤੇ ਉਦੋਂ ਵੀ ਹੈਗਾ ਸੀ ਜਦੋਂ ਦੰਗੇ ਹੋਏ। ਇਸ ਤੋਂ ਮਹਾਰਾਜ ਅੱਗੇ ਆ ਜਾਂਦੇ ਉਜੈਨ, ਤੇ ਇੱਥੇ ਵੀ ਮਹਾਰਾਜ ਦੀ ਜਿਹੜੀ ਉਹ ਚਰਚਾ ਹੁੰਦੀ, ਗਿਆਨ ਗੋਸ਼ਟ ਹੁੰਦਾ ਹੈ। ਸ਼ਾਇਦ ਇੱਥੇ ਗੁਰਦੁਆਰਾ ਉਹ ਜਿੱਥੇ ਦੱਖਣੀ ਓਂਕਾਰ ਨਹੀਂ ਲਿਖਿਆ ਬਾਣੀ, ਸ਼ਾਇਦ ਇਸ ਜਗ੍ਹਾ 'ਤੇ ਉਹ ਲਿਖੀ ਗਈ ਹੈ। ਉਸ ਤਰ੍ਹਾਂ ਮਹਾਰਾਜ ਗਾਂਹ ਅੱਗੇ ਆ ਜਾਂਦੇ ਗਵਾਲੀਅਰ। ਹੁਣ ਤੁਰੇ ਆਉਂਦੇ ਆ ਸੁਲਤਾਨਪੁਰ ਨੂੰ। ਗਵਾਲੀਅਰ ਤੋਂ ਮਹਾਰਾਜ ਦੇ ਆਗਰਾ, ਤੇ ਆਗਰੇ ਦੇ ਵਿੱਚ ਮਹਾਰਾਜ ਪਿੰਡ ਸ਼ਹਿਰ ਦੇ ਬਾਹਰ-ਬਾਹਰ ਬਹਿੰਦੇ ਤੇ ਕੋਹੜੀ ਨੂੰ ਠੀਕ ਕਰਦੇ, ਚਰਚਾ ਹੁੰਦੀ, ਲੋਕੀ ਦਰਸ਼ਨ ਕਰਨ ਆਉਂਦੇ। ਤੇ ਇੱਕ ਮਾਈ ਵੀ ਆਉਂਦੀ, ਜੱਸੀ ਵੀ ਆਉਂਦੀ। ਜੱਸੀ ਨੂੰ ਮਹਾਰਾਜ ਸ਼ਬਦ ਉਚਾਰਨ ਕਰਦੇ ਆ, ਇਆਨੜੀਏ ਮਾਨੜਾ ਕਾਹੇ ਕਰੇ, ਸੌ ਨੇੜੇ ਧਨ ਕਮਲੀਏ। ਉਹ ਠਾਕਰ ਠੂਕਰ ਜੇ ਪੱਥਰਾਂ ਦੇ ਰੱਖ ਕੇ ਬੈਠੀ ਸੀ। ਬਾਬੇ ਨੇ ਆਖਿਆ, ਉਹ ਰੱਬ ਨੂੰ ਮੰਨਣ ਵਾਲ ਮੰਨੋ, ਪੱਥਰਾਂ ਨੂੰ ਨਹੀਂ ਮੰਨੀਦਾ ਹੁੰਦਾ। ਸੌ ਨੇੜੇ ਧਨ ਕਮਲੀਏ ਬਾਹਰ ਕਿਆ ਢੂੰਡੇ, ਕਮਲੀਏ ਰੱਬ ਕੋਈ ਬਾਹਰ ਪੂਜਿਆ ਜਾਂਦਾ। ਇਹ ਆਗਰੇ ਤੋਂ ਮਹਾਰਾਜ ਮਥੁਰਾ ਆਉਂਦੇ ਨੇ, ਇੱਥੇ ਪਾਂਡਿਆਂ ਨਾਲ ਚਰਚਾ ਹੁੰਦੀ ਹੈ। ਤੇ ਮਥੁਰਾ ਤੋਂ ਮਹਾਰਾਜ ਆਉਂਦੇ ਦਿੱਲੀ, ਗੁਰਦੁਆਰਾ ਨਾਨਕ ਪਿਆਓ ਸਾਹਿਬ। ਤੇ ਦਿੱਲੀ ਤੋਂ ਮਹਾਰਾਜ ਅੱਗੇ ਆ ਜਾਂਦੇ ਆ ਰੋਹਤਕ, ਤੇ ਰੋਹਤਕ ਤੋਂ ਮਹਾਰਾਜ ਆਉਂਦੇ ਆ ਪਟਿਆਲੇ। ਇਹ ਪਟਿਆਲੇ ਜ਼ਿਲ੍ਹੇ ਵਿੱਚ ਦੋ ਗੁਰਦੁਆਰੇ ਹੈਗੇ ਆ, ਇੱਕ ਤੇ ਬਿਲਕੁਲ ਲਾਗੇ ਪਟਿਆਲੇ ਦੇ ਸਮਸਪੁਰਾ, ਜਿੱਥੇ ਗੁਰੂ ਅਮਰਦਾਸ ਦੀ ਵੀ ਛੜੀ ਪਈ ਹੋਈ ਹੈ। ਇਹ ਪਟਿਆਲੇ ਤੋਂ ਮਹਾਰਾਜ ਭਵਾਨੀਗੜ੍ਹ ਨੂੰ ਸੰਗਰੂਰ ਵੱਲ ਨੂੰ ਟੂਰ ਆਪਣਾ ਸਿੱਧਾ ਕਰ ਲੈਂਦੇ ਆ। ਤੇ ਜਦੋਂ ਪਟਿਆਲੇ ਤੋਂ ਭਵਾਨੀਗੜ੍ਹ ਨੂੰ ਤੁਰਦੇ ਆ ਤੇ ਅੱਗੇ ਪਿੰਡ ਆ ਗਿਆ ਛੀਟਾਂ ਵਾਲਾ। ਇੱਥੇ ਗੁਰਦੁਆਰਾ ਪਿੰਡ ਦੇ ਵਿੱਚ ਹੈ ਚੁਬਾਰਾ ਸਾਹਿਬ ਪਾਤਸ਼ਾਹੀ ਪਹਿਲੀ। ਇੱਥੇ ਸ਼ਬਦ ਉਚਾਰਨ ਕੀਤਾ ਸੀ, ਜੇਕਰ ਸੂਤਕ ਮੰਨੀਏ ਸਭ ਤੇ ਸੂਤਕ ਹੋਏ। ਇੱਥੋਂ ਮਹਾਰਾਜ ਫਿਰ ਅੱਗੇ ਹੋ ਜਾਂਦੇ, ਭਵਾਨੀਗੜ੍ਹ ਤੋਂ ਅੱਗੇ ਆ ਜਾਂਦਾ ਸੰਗਰੂਰ। ਤੇ ਸੰਗਰੂਰ ਦੇ ਬਾਹਰ-ਬਾਹਰ ਗੁਰਦੁਆਰਾ ਵਾ ਨਾਨਕਿਆਣਾ ਸਾਹਿਬ, ਇੱਥੇ ਕਲਯੁਗ ਦੇ ਨਾਲ ਭੇਟ ਹੋਈ ਆ। ਤੇ ਉੱਥੇ ਲਾਗੇ ਗੁਰਦੁਆਰਾ ਵਾ ਆਪਣਾ ਸਿਧਾਣਾ ਸਾਹਿਬ, ਜਿੱਥੇ ਭੂਮੀਏ ਚੋਰ ਦੇ ਨਾਲ ਮਹਾਰਾਜ ਦੀ ਮਿਲਣੀ ਹੋਈ, ਇਹ ਸੰਗਰੂਰ ਹੋਈ ਹੈ। ਇਹ ਸੰਗਰੂਰ ਤੋਂ ਮਹਾਰਾਜ ਫਿਰ ਆ ਜਾਂਦੇ ਹੁਣ ਧੂਰੀ ਵੱਲ ਨੂੰ। ਜਦੋਂ ਧੂਰੀ ਵਾਲੇ ਪਾਸੇ ਆਉਂਦੇ ਆ ਨਾ, ਜਿਹਨੂੰ ਮਲੇਰਕੋਟਲਾ ਆਪਾਂ ਕਹਿੰਦੇ ਆ, ਇਸ ਪਾਸੇ ਨੂੰ, ਤੇ ਇੱਥੇ ਪਿੰਡ ਵਾ ਇੱਕ ਧੂਰੀ ਤੇ ਮਲੇਰਕੋਟਲੇ ਮਲੇਰਕੋਟਲੇ ਲਾਗੇ ਜਗੇੜਾ। ਉੱਥੇ ਮਹਾਰਾਜ ਬਾਹਰ ਬੈਠੇ ਹੋਇਆ ਤੇ ਉੱਥੇ ਕੋਈ ਛੱਪੜੀ ਸੀ ਤੇ ਉਹਦੇ 'ਚ ਇਸ਼ਨਾਨ ਕੀਤਾ। ਉਸ ਪਿੰਡ ਦਾ ਹੁਣ ਨਾਨਕ ਪੁਰਾ ਵਾ, ਜੰਗੇੜਾ ਨਾਨਕਪੁਰਾ। ਉੱਥੇ ਮਹਾਰਾਜ ਇਸ਼ਨਾਨ ਕੀਤਾ। ਕੁਝ ਦੁਖੀਏ ਲੋਕ ਆਏ ਤੇ ਮਹਾਰਾਜ ਕਿ ਇੱਥੇ ਇਸ਼ਨਾਨ ਕਰ ਲਓ, ਤੇ ਉਹ ਠੀਕ ਹੋ ਗਏ। ਉੱਥੇ ਗੁਰਦੁਆਰਾ ਵਾ, ਇਹ ਮਲੇਰਕੋਟਲੇ ਲਾਗੇ ਆ। ਹੋਰ ਵੀ ਇੱਕ ਦੋ ਹੈਗੇ ਬਾਬਾ ਜੀ ਦੇ, ਪਰ ਉਹ ਇੰਨੇ ਮੈਨੂੰ ਪਤਾ ਨਹੀਂ। ਇਸ ਤਰ੍ਹਾਂ ਗਾਂਹ ਮਹਾਰਾਜ ਜਦੋਂ ਆਉਂਦੇ ਆ ਤੇ ਲੁਧਿਆਣੇ ਸ਼ਹਿਰ ਵਿੱਚ ਦੋ ਗੁਰਦੁਆਰੇ ਬਾਬਾ ਜੀ ਦੇ, ਇੱਕ ਦਮਦਮਾ ਸਾਹਿਬ ਤੇ ਇੱਕ ਗਊ ਘਾਟ। ਇਹ ਬਾਬਾ ਜੀ ਲੁਧਿਆਣੇ ਪਹੁੰਚ ਗਏ ਹੁਣ, ਕਿਉਂਕਿ ਪੁਰਾਣਾ ਸ਼ਹਿਰ ਹੈ, ਲੋਧੀਆਂ ਦਾ ਵਸਾਇਆ ਲੁਧਿਆਣਾ। ਇਹ ਹੈ ਅਸਲੀ ਸੀ ਇਹਦਾ ਨਾਂ ਲੋਧੀਆਣਾ, ਇਹ ਲੋਧੀਆਂ ਦਾ ਵਸਾਇਆ। ਜਿੱਦਾਂ ਸੁਲਤਾਨਪੁਰ ਲੋਧੀ, ਉਹ ਵੀ ਲੋਧੀਆਣਾ ਸੀ। ਉਹਨੂੰ ਲੋਧੀਆਣੇ ਲੋਕੀ ਲੁਧਿਆਣਾ ਕਹਿਣ ਲੱਗ ਪਏ। ਇਹ ਜਦੋਂ ਅੱਗੇ ਲੰਘਦੇ ਆ ਤੇ ਪਿੰਡ ਆ ਗਿਆ ਵਾ ਅੱਗੇ ਦੁਗਰੀ, ਤੇ ਦੁਗਰੀ ਪਿੰਡ ਦੇ ਵਿੱਚ ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਪਹਿਲੀ। ਇਹਦਾ ਮਤਲਬ ਇੱਥੇ ਆਏ ਗੁਰੂ ਨਾਨਕ ਸਾਹਿਬ। ਦੁਗਰੀ ਤੋਂ ਮਹਾਰਾਜ ਫਿਰ ਅੱਗੇ ਤੁਰ ਪੈਂਦੇ ਆ ਨਕੋਦਰ, ਸ਼ਾਹਕੋਟ, ਤੇ ਸ਼ਾਹਕੋਟ ਲਾਗੇ ਪਿੰਡ ਆ ਮਲਸੀਆਂ। ਇੱਥੇ ਮਹਾਰਾਜ ਭਗੀਰਥ ਦੇ ਕੋਲ ਰੁਕਦੇ ਆਣ ਕੇ ਫਿਰ। ਇਹ ਭਗੀਰਥ ਬਹੁਤ ਵੱਡਾ ਸਿੱਖ ਹੋਇਆ ਬਾਬਾ ਗੁਰੂ ਨਾਨਕ ਸਾਹਿਬ ਜੀ ਦਾ। ਇਹਦੇ ਕੋਲ ਮਹਾਰਾਜ ਰਾਤ ਕੱਟਦੇ ਆ। ਤੇ ਮਲਸੀਆਂ ਤੋਂ ਫਿਰ ਮਹਾਰਾਜ ਅੱਗੇ ਤੁਰ ਪੈਂਦੇ ਆ, ਪਿੰਡ ਆ ਗਿਆ ਡੱਲਾ।
ਤੇ ਇਹ ਡੱਲੇ ਵਾਸੀ ਸੰਗਤ ਭਾਰੀ, ਭਾਈ ਗੁਰਦਾਸ ਜੀ ਨੇ ਲਿਖਿਆ, ਬਾਬਾ ਗੁਰੂ ਨਾਨਕ ਸਾਹਿਬ ਨੇ ਇਸ ਪਿੰਡ 'ਚ ਸਿੱਖੀ ਦਾ ਬੂਟਾ ਲਾਇਆ ਤੇ ਉਸ ਬੂਟੇ ਨੂੰ ਜਿਹੜੇ ਫਲ ਲੱਗਾ, ਉਹ ਇਸ ਪਿੰਡ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਚੱਲਦਿਆਂ ਚੱਲਦਿਆਂ ਬਹੱਤਰ ਬ੍ਰਹਮ ਗਿਆਨੀ ਪੈਦਾ ਹੋਏ ਇਸ ਪਿੰਡ ਵਿੱਚ। ਇਹ ਭਾਈ ਪਾਰੋ ਨੂੰ ਪਰਮਹੰਸ ਹੋਣ ਦੀ ਪਦਵੀ ਮਿਲੀ ਗੁਰੂ ਘਰ ਵਿੱਚੋਂ, ਗੁਰੂ ਅੰਗਦ ਸਾਹਿਬ ਨੇ ਦਿੱਤੀ। ਇਹ ਫਿਰ ਡੱਲੇ ਪਿੰਡ ਤੋਂ ਕੋਈ ਵੀਹ ਪੰਦਰਾਂ ਕਿਲੋਮੀਟਰ ਤੇ ਆ ਸੁਲਤਾਨਪੁਰ ਲੋਧੀ। ਇਹ ਫਿਰ ਮਹਾਰਾਜ ਸੁਲਤਾਨਪੁਰ ਲੋਧੀ ਆ ਗਏ। ਸੰਗਤਾਂ ਬੜੇ ਲੰਮੇ ਸਮੇਂ ਤੋਂ ਉਡੀਕ ਰਹੀਆਂ ਸੀ। ਭੈਣ ਬੇਬੇ ਨਾਨਕੀ ਅੱਠ ਸਾਲਾਂ ਤੋਂ ਉਡੀਕਣ ਡਈ ਸੀ ਬਾਬੇ ਨੂੰ, ਭਰਾ ਆਪਣੇ ਨੂੰ, ਵੀਰ ਆਪਣੇ ਨੂੰ। ਅੱਠਾਂ ਸਾਲਾਂ ਬਾਅਦਾਂ ਫਿਰ ਜਦੋਂ ਬਾਬਾ ਗੁਰੂ ਨਾਨਕ ਸਾਹਿਬ ਨੇ ਆਣ ਕੇ ਸਤਸੰਗ ਕੀਤਾ ਸੁਲਤਾਨਪੁਰ ਲੋਧੀ, ਫਿਰ ਮੁਰਦਿਆਂ ਵਿੱਚ ਫਿਰ ਜਾਨ ਪੈ ਗਈ। ਫਿਰ ਉਹਨਾਂ ਚਾਅ ਚੜ੍ਹ ਗਿਆ, ਫਿਰ ਖੇੜਾ ਉਹਨਾਂ ਦੇ ਚਿਹਰੇ 'ਤੇ ਆ ਗਿਆ। ਇਸ ਤਰ੍ਹਾਂ ਦੇ ਨਾਲ ਇਹ ਅੱਠ ਸਾਲ ਦੀ ਲੰਮੀ ਯਾਤਰਾ ਕਰਕੇ ਪਿੰਡ ਪਿੰਡ, ਘਰ ਘਰ, ਨਗਰਾਂ 'ਚ ਜਾ ਕੇ ਬਾਬੇ ਗੁਰੂ ਨਾਨਕ ਨੇ ਬਹੁਤ ਵੱਡਾ ਆਪਣੇ ਧਰਮ ਦਾ ਪ੍ਰਚਾਰ ਕੀਤਾ। ਇਸ ਤਰ੍ਹਾਂ ਦੇ ਨਾਲ ਇਹਨੂੰ ਅਸੀਂ ਦੂਸਰੀ ਯਾਤਰਾ ਕਹਿ ਸਕਦੇ ਹਾਂ। ਇਹ ਸੀ ਸੱਚੇ ਪਾਤਸ਼ਾਹ ਨੇ ਜਿਹੜਾ ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ।